ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਦੋ ਨੁਕਤਿਆਂ 'ਤੇ ਗੱਲਬਾਤ ਕਰਨੀ ਆ। ਝੋਨੇ ਦੀ ਬਾਸਮਤੀ ਦੀ ਫਸਲ ਦੇ ਵਿੱਚ ਆਖਰੀ ਪਾਣੀ ਆਪਾਂ ਕਦੋਂ ਲਾਉਣਾ, ਕਿਉਂਕਿ ਇਹਦਾ ਸਹੀ ਫੈਸਲਾ ਕਰਨਾ ਬੜਾ ਜ਼ਰੂਰੀ ਹੁੰਦਾ ਅਗਲੀ ਫਸਲ ਦੀ ਬਿਜਾਈ ਨੂੰ ਧਿਆਨ 'ਚ ਰੱਖਦੇ। ਦੂਸਰਾ ਆਖਰੀ ਸਪਰੇਅ, ਤੇਲੇ ਦੀ ਫਸਲ ਤੋਂ ਅਤੇ ਗੋਹ ਦੀ ਸੁੰਡੀ ਦੀ ਫਸਲ ਤੋਂ ਸਾਵਧਾਨੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਜੇ ਕਿਸਾਨ ਵੀਰੋ ਗੱਲ ਕਰੀਏ ਆਖਰੀ ਪਾਣੀ ਦੀ, ਤਾਂ ਮੈਂ ਪਹਿਲਾਂ ਵੀ ਬੇਨਤੀਆਂ ਕਰਦਾ ਰਿਹਾ ਕਿ ਆਪਾਂ ਫੋਟ ਸਮੇਂ ਵੀ ਰੋਕ ਰੋਕ ਕੇ ਪਾਣੀ ਲਾਉਣਾ। ਗੋਭ ਤੋਂ ਲੈ ਕੇ ਮੁੰਜਰਾਂ ਝੁਕਣ ਤੱਕ ਆਪਾਂ ਖੇਤ 'ਚ ਪਤਲਾ ਪਤਲਾ ਪਾਣੀ ਰੱਖਣਾ, ਜਦੋਂ ਤੱਕ ਦੋਧਾ ਭਰਨਾ ਸ਼ੁਰੂ ਨਹੀਂ ਹੁੰਦਾ, ਮੁੰਜਰਾਂ ਝੁਕਦੀਆਂ ਨਹੀਂ ਵਜਨ ਨਾਲ। ਉਦੋਂ ਬਾਅਦ ਫਿਰ ਆਪਾਂ ਖੇਤ ਨੂੰ ਗਿੱਲਾ ਰੱਖਣਾ, ਚਾਹੇ ਆਪਾਂ 5 ਦਿਨ ਲੰਘ ਜਾਣ, ਚਾਹੇ ਆਪਣੇ 7 ਦਿਨ ਲੰਘ ਜਾਣ, ਚਾਹੇ ਆਪਣੇ 3 ਦਿਨ ਲੰਘਣ, ਖੇਤ ਦੇ ਵਿੱਚ ਫਿਰ ਪਾਣੀ ਲਗਾਤਾਰ ਖੜ੍ਹਾ ਨਹੀਂ ਰੱਖਣਾ। ਉਹਦੇ ਨਾਲ ਇੱਕ ਤਾਂ ਜਿਹੜੀ ਸੈਨੀਸੈਂਸ ਜਲਦੀ ਆਉਂਦੀ ਆ, ਮਚਿਓਰਟੀ ਜ਼ਿਆਦਾ ਜਲਦੀ ਆਉਂਦੀ ਆ, ਦਾਣੇ ਦੀ ਕੁਆਲਿਟੀ ਨਹੀਂ ਬਣਦੀ ਅਤੇ ਵਜਨ ਵੀ ਦਾਣੇ ਦੇ 'ਚ ਫਰਕ ਪੈ ਸਕਦਾ, ਕਿਉਂਕਿ ਜੇ ਆਪਾਂ ਲਗਾਤਾਰ ਰੱਖਦੇ ਹਾਂ ਤਾਂ ਉਹਦੇ ਵਿੱਚ ਅਨਈਵਨ ਜਿਹੜੀ ਮਚਿਓਰਟੀ ਆਊਗੀ, ਕਈ ਥਾਵਾਂ 'ਤੇ ਦਾਣੇ ਜਿਹੜੇ ਪ੍ਰੋਪਰ ਪੱਕਣਗੇ ਨਹੀਂ, ਫਿਰ ਆਪਾਂ ਨੂੰ ਜਿਹੜਾ ਹੈਗਾ ਕਈ ਵਾਰ ਵੱਢ ਕੇ ਲਿਜਾਂਦੇ, ਕੁਆਲਿਟੀ ਖਰਾਬ ਕਰਦੇ ਦਾਣੇ, ਮੰਡੀ ਦੇ ਵਿੱਚ ਆਪਾਂ ਨੂੰ ਝੋਨਾ ਖਿਲਾਰਨਾ ਪੈ ਸਕਦਾ। ਪਤਲਾ ਪਤਲਾ ਪਾਣੀ ਹੈ ਜਿਹੜਾ ਉਹ ਮੁੰਜਰਾਂ ਝੁਕਣ ਤੱਕ ਛੱਡ ਕੇ ਉਦੋਂ ਬਾਅਦ ਫਿਰ ਆਪਾਂ 3 ਕੁ ਪਾਣੀ, 2 ਪਾਣੀ, 3 ਪਾਣੀ, 4 ਪਾਣੀ ਜ਼ਮੀਨ ਦੇ ਅਨੁਸਾਰ, ਕਿਉਂਕਿ ਹਲਕੀਆਂ ਜ਼ਮੀਨਾਂ ਉਹ ਪਾਣੀ ਇੱਕ ਤੋਂ ਵੱਧ ਲੈ ਜਾਂਦੀਆਂ ਨੇ, ਭਾਰੀਆਂ ਜ਼ਮੀਨਾਂ 'ਚ 7-7 ਦਿਨ, 6-6 ਦਿਨ ਲੰਘ ਜਾਂਦੇ, ਕਿਉਂਕਿ ਉੱਪਰੋਂ ਪੂਰਾ ਸ਼ੌਰਾ ਹੁੰਦਾ, ਝੋਨਾ ਪੂਰੇ ਬੂਟੇ ਫਸੇ ਹੋਏ ਹੁੰਦੇ ਆ, ਪੂਰੀ ਵਾਹਣ ਨੂੰ ਧੁੱਪ ਨਹੀਂ ਲੱਗਦੀ ਅਤੇ ਗਿੱਲਾ ਹੀ ਰਹਿੰਦਾ, ਸਲਵੱਤਣ ਰਹਿੰਦੀ ਹੈ ਖੇਤ ਦੇ ਵਿੱਚ। ਇਸ ਕਰਕੇ ਬੜਾ ਜਿਹੜਾ ਹੈਗਾ ਤਰੀਕੇ ਦੇ ਨਾਲ 1-2 ਦਿਨ ਉੱਪਰ ਹੀ ਕੱਢ ਕੇ ਆਪਾਂ ਨੂੰ ਪਾਣੀ ਜਿਹੜਾ ਦੇਣਾ ਚਾਹੀਦਾ। ਆਖਰੀ ਪਾਣੀ ਤੁਸੀਂ ਅਗਲੀ ਫਸਲ ਆਪਣੀ ਖਾਸ ਤੌਰ 'ਤੇ ਜਿਵੇਂ ਕਣਕ ਦੀ ਫਸਲ ਨੂੰ ਬਿਜਾਈ ਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਜੇ ਤਾਂ ਆਪਣੇ ਕੋਲ ਇਹ ਹੈ ਕਿ ਆਪਾਂ ਹੁਣ ਜਿਵੇਂ ਕਈ ਕਿਸਾਨ ਵੀਰਾਂ ਨੇ ਇਹ ਤੋਂ ਪਹਿਲਾਂ ਜਿਹੜੇ ਕੀਤੇ ਬਾਸਮਤੀ ਝੋਨੇ ਵੱਢ ਲਏ, ਜਿਹਨਾਂ ਨੇ ਕੋਈ ਸਬਜ਼ੀ ਦੀ ਬਿਜਾਈ ਕਰਨੀ, ਆਲੂਆਂ ਦੀ ਕਰਨੀ ਹੈ, ਆਪਣੇ ਕੋਲ ਜਿਹੜਾ ਟਾਈਮ ਹੈ ਕਣਕ ਦੀ ਬਿਜਾਈ ਵਾਸਤੇ ਬੈਸਟ ਟਾਈਮ ਹੈ। ਪਹਿਲਾਂ ਵੀ ਗੱਲਬਾਤ ਕਰਦਾ ਰਿਹਾ, ਨਵੰਬਰ ਦਾ ਪਹਿਲਾ ਹਫ਼ਤਾ, ਦੂਜਾ ਹਫ਼ਤਾ, ਤੀਜਾ ਹਫ਼ਤਾ, 25, 20, 25 ਨਵੰਬਰ ਤਾਈਂ ਬੈਸਟ ਟਾਈਮ ਹੁੰਦਾ। ਅਤੇ ਆਪਾਂ ਨੂੰ ਜਿਹੜੀ ਅਕਤੂਬਰ ਦੇ ਵਿੱਚ ਬਿਜਾਈ ਦੀ ਬਹੁਤੀ ਕਾਹਲ ਵੀ ਨਹੀਂ ਕਰਨੀ ਚਾਹੀਦੀ, ਅਕਤੂਬਰ ਦੇ ਆਖਰੀ ਹਫ਼ਤੇ ਤੋਂ ਆਪਾਂ ਸ਼ੁਰੂ ਕਰ ਸਕਦੇ ਹੁੰਦੇ ਹਾਂ। ਇਸ ਕਰਕੇ ਤੁਸੀਂ ਜਿਹੜਾ ਹੈਗਾ ਜੇ ਆਪਣੇ ਕੋਲ ਅੱਗੇ ਪਾਣੀ ਦਾ ਪ੍ਰਬੰਧ ਆ, ਉਦੋਂ ਵੀ ਆਪਾਂ ਬੈਠਵੀਂ ਰੌਣੀ ਕਰ ਸਕਦੇ ਬਿਨਾਂ ਵਾਹੇ ਵਾਹਣ ਨੂੰ। ਅਤੇ ਪਰ ਆਪਾਂ ਕੋਸ਼ਿਸ਼ ਇਹ ਕਰਨੀ ਕਿ ਬਹੁਤ ਜਿਹੜੀਆਂ ਹੈਗੀਆਂ ਭਾਰੀਆਂ ਜ਼ਮੀਨਾਂ ਨੇ ਉਹ 'ਚ 18 ਕੁ ਦਿਨ ਰਹਿੰਦੇ, 15 ਦਿਨ, 18 ਦਿਨ, 17 ਦਿਨ ਰਹਿੰਦੇ ਆਪਾਂ ਆਖਰੀ ਪਾਣੀ ਦੇ ਦੇਣਾ, ਉਹ ਤੋਂ ਬਾਅਦ ਪਾਣੀ ਨਹੀਂ ਲਾਉਣਾ। ਅਤੇ ਜਿਹੜਾ ਤੁਹਾਡਾ ਹੈਗਾ ਹਲਕੀ ਜ਼ਮੀਨ ਹੈ, ਜਿਹੜੀ ਦਰਮਿਆਨੇ ਤੋਂ ਹਲਕੇਪਣ 'ਚ, ਉਹ 'ਚ ਤੁਸੀਂ 10 ਦਿਨ ਰਹਿੰਦੇ, 12 ਦਿਨ ਰਹਿੰਦੇ ਜਿਹੜਾ ਹੈਗਾ ਪਾਣੀ ਆਖਰੀ ਦੇ ਦੇਣਾ, ਤਾਂ ਕਿ ਆਪਾਂ ਨੂੰ ਵੱਢਣ ਸਮੇਂ ਕੋਈ ਕਿਸੇ ਕਿਸਮ ਦੀ ਦਿੱਕਤ ਨਾ ਆਵੇ ਅਤੇ ਜ਼ਮੀਨ 'ਚ ਅਗਲੀ ਫਸਲ ਵਾਸਤੇ ਜਿਹੜੀ ਹੈਗੀ ਆਪਣੀ ਸਿੱਲ ਬਣੀ ਰਹੇ। ਅਤੇ ਇੱਦੂ ਅੱਗੇ ਗੱਲ ਆ ਗਈ ਆਪਣੀ ਤੇਲੇ ਵਾਲੀ ਜਾਂ ਗੋਭ ਦੀ ਸੁੰਡੀ, ਜਿੱਥੇ ਖਾਸ ਤੌਰ 'ਤੇ ਹੈਗੀ। ਤੇਲੇ ਬਾਰੇ ਕਿਸਾਨ ਵੀਰਾਂ ਨੇ ਪਿਛਲੀਆਂ ਵੀਡੀਓ 'ਚ ਕਮੈਂਟ ਕੀਤੇ ਕਿ ਸਾਡੇ ਤੇਲਾ ਹੈਗਾ। ਮੈਂ ਜਾਣਕਾਰੀ ਸਾਂਝੀ ਕੀਤੀ ਸੀਗੀ ਕਿ ਟੈਂਪਰੇਚਰ ਬਹੁਤ ਅੱਪ ਜਾ ਰਿਹਾ, ਤੇਲੇ ਦੇ ਕੋਈ ਚਾਂਸ ਨਹੀਂ। ਹਾਂ, ਜਿੱਥੇ ਤੁਹਾਡਾ ਪੂਸਾ ਹੈ, ਡੋਗਰ ਪੂਸਾ, ਪੀਲੀ ਪੂਸਾ, ਯੂਰੀਆ ਵੱਧ ਪਾਈ ਹੋਈ ਹੈ, ਲਗਾਤਾਰ ਖੇਤ 'ਚ ਪਾਣੀ ਖੜ੍ਹਾ ਹੋਇਆ, ਮੁੱਛਲ ਵਰਾਇਟੀ ਲੱਗੀ ਹੋਈ ਹੈ, ਇਹ ਵਰਾਇਟੀਆਂ ਜਿਹੜੀਆਂ ਹੈਗੀਆਂ ਕੋਈ ਬਿਮਾਰੀ ਆ ਜੇ, ਕੋਈ ਕੀੜਾ ਮਕੌੜਾ ਆ ਜੇ, ਸਭ ਤੋਂ ਪਹਿਲਾਂ ਇਹ ਹੱਥ ਖੜ੍ਹੇ ਕਰਦੀਆਂ ਨੇ, ਕਿਉਂਕਿ ਇਹਨਾਂ ਦੇ ਵਿੱਚ ਬਿਲਕੁਲ ਸਹਿਣ ਸ਼ਕਤੀ ਨਹੀਂ, ਨਾੜ ਬੜਾ ਕਮਜ਼ੋਰ ਹੁੰਦਾ। ਠੀਕ ਹੈ, ਝਾੜ ਦੇਣ ਦੀ ਸਮਰੱਥਾ ਵੱਧ ਆ, ਪਰ ਆਪਾਂ ਇਹ ਥੋੜ੍ਹਾ ਲੰਬਾ ਸਮਾਂ ਲੈਂਦੇ ਕਰਕੇ ਯੂਰੀਆ ਬਹੁਤ ਜ਼ਿਆਦਾ ਪੈ ਜਾਂਦੀ ਇਹਨੂੰ, ਅਤੇ ਇਹਦੇ ਵਿੱਚ ਜਿਹੜੀ ਸ਼ੁਰੂਆਤ ਆ ਬਿਮਾਰੀ ਕੀੜੇ ਦੀ ਇਹਨਾਂ ਤੋਂ ਹੀ ਹੁੰਦੀ। ਕੋਈ BLB ਆ ਜਾਵੇ, ਕੋਈ ਬਲਾਸਟ ਆ ਜਾਵੇ, ਕੋਈ ਤੇਲਾ ਆ ਗਿਆ, ਕੋਈ ਹੋਰ ਕਿਸੇ ਕਿਸਮ ਦੀ ਬਿਮਾਰੀ ਸਭ ਤੋਂ ਪਹਿਲਾਂ ਇਹਨਾਂ ਕਿਸਮਾਂ ਦੇ ਵਿੱਚ ਆਉਂਦੀ ਹੈ। ਇਸ ਕਰਕੇ ਸਾਵਧਾਨੀ ਦੀ ਜ਼ਰੂਰਤ ਆ, ਘਬਰਾਉਣ ਦੀ ਜ਼ਰੂਰਤ ਨਹੀਂ। ਜੇ ਤੁਹਾਡੇ ਮਾੜਾ ਮੋਟਾ ਸਾਈਡਾਂ 'ਤੇ ਲੱਗਦਾ ਤਾਂ ਘੇਰੇ ਘੇਰੇ ਤੁਸੀਂ ਸਪਰੇਅ ਕਰ ਸਕਦੇ ਆ। ਇਸ ਟਾਈਮ ਵੀ ਜਿਵੇਂ 30 32 ਡਿਗਰੀ ਆਹ 2 ਦਿਨ ਜਿਹੜਾ ਹੈਗਾ ਟੈਂਪਰੇਚਰ ਚੱਲੂ, ਇਹ ਤੋਂ ਬਾਅਦ ਫੇਰ 36 37 ਟੱਪ ਜਾਣਾ, ਮਤਲਬ 35 ਤੋਂ ਉੱਤੇ। ਰਾਤ ਦਾ ਤਾਪਮਾਨ 25 26 ਜਿਹੜਾ 24 ਇੱਥੇ ਆ, ਅਤੇ ਹਵਾ ਦੇ ਵਿੱਚ ਨਮੀ ਆ 62 ਤੋਂ 66 ਹੈ, ਜਿਹੜੀ ਕਿ ਥੋੜ੍ਹੀ ਜਿਹੀ ਮਤਲਬ ਆਪਾਂ ਕਹਿ ਦਈਏ ਸਲਵੱਤਣ ਜਿਹੀ ਵਾਲੀ, ਪਰ ਹਫ਼ਤੇ ਦੇ ਵਿੱਚ ਇਹ ਜਿਹੜੀ 45 ਕਿਤੇ ਆ ਜਾਣੀ, 45% 'ਤੇ ਨਮੀ, ਮਤਲਬ ਹਵਾ ਖੁਸ਼ਕੀ ਵਾਲੇ ਪਾਸੇ ਨੂੰ ਚਲੀ ਜਾਣੀ ਆ। ਸੋ ਬਹੁਤੇ ਕੋਈ ਚਾਂਸ ਨਹੀਂ ਕਿ ਕੋਈ ਕੀੜੇ ਮਕੌੜੇ ਜਾਂ ਬਿਮਾਰੀ ਦਾ ਆਊਟਬ੍ਰੇਕ ਆਊਗਾ। ਪਰ ਜਿਹੜਾ 30 35 ਦਿਨ ਰਹਿੰਦੇ ਜੇ ਤੁਸੀਂ ਸਪਰੇਅ ਕਰਨੀ ਚਾਹੁੰਦੇ ਆ, ਗੋਭ ਦੀ ਸੁੰਡੀ ਤੁਹਾਡੇ ਖੇਤ 'ਚ ਹੈਗੀ ਹੈ, ਕਣਕ ਦੀ ਮਤਲਬ ਆਪਾਂ ਸਾਵਧਾਨੀ ਵਾਸਤੇ ਕਿ ਕਣਕ ਦੇ ਵਿੱਚ ਨਾ ਅੱਗੇ ਉਹ ਕੈਰੀ ਓਵਰ ਚਲਿਆ ਜਾਵੇ, ਉਹਦੀ ਸਪਰੇਅ 30 35 ਦਿਨ ਰਹਿੰਦੇ ਹੱਦ, ਅਤੇ ਤੇਲੇ ਵਾਲੀ ਵੀ ਤੁਸੀਂ ਹੱਦ ਜਿਹੜੀ ਹੈਗੀ ਹੱਦ ਤੋਂ ਹੱਦ ਜਿਹੜੀ 25 28 ਦਿਨ। ਤੁਹਾਡਾ ਝੋਨਾ 20 ਦਿਨ ਲੈਂਦਾ, 25 ਦਿਨ ਲੈਂਦਾ, 15 ਦਿਨ ਲੈਂਦਾ, ਬਿਲਕੁਲ ਕਿਸੇ ਕਿਸਮ ਦੀ ਕੋਈ ਸਪਰੇਅ ਨਹੀਂ ਕਰਨੀ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਬਹੁਤ ਬਹੁਤ।